ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਗਿਆਨੀ ਰਘੁਬੀਰ singh ਨੇ ਜਿਹੜੇ ਖੁਲਾਸੇ ਕੀਤੇ ਸੀ, ਉਸ ਤੋਂ ਬਾਅਦ ਅੰਤਰਿਮ ਕਮੇਟੀ ਦੀ ਬੈਠਕ ਹੁੰਦੀ ਹੈ ਅਤੇ ਗਿਆਨੀ ਰਘੁਬੀਰ singh ਨੂੰ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਜਾਂਦਾ ਹੈ। ਉਧਰ ਇਸ ਤਰੀਕੇ ਦੀਆਂ ਵੀ ਚਰਚਾਵਾਂ ਹੋ ਰਹੀਆਂ ਨੇ ਕਿ ਗਿਆਨੀ ਰਘੁਬੀਰ singh ਕੁਝ ਹੋਰ ਨਵੇਂ ਤੇ ਵੱਡੇ ਖੁਲਾਸੇ ਵੀ ਕਰ ਸਕਦੇ ਨੇ। ਸੋ ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ ਕਿ ਹੋਰ ਕਿਹੜੇ ਖੁਲਾਸੇ ਉਹ ਕਰ ਸਕਦੇ ਨੇ ਤੇ ਅਗਲਾ ਐਕਸ਼ਨ ਜੋ ਹੈ ਉਹ ਕਦੋਂ ਲੈਣਗੇ। ਨਾਲ ਹੀ ਦੂਜੇ ਪਾਸੇ ਗਿਆਨੀ harpreet singh ਦੀ ਵੀ ਗੱਲ ਕਰ ਲਈਏ, ਉਹਨਾਂ ਨੇ ਵੀ ਖੁੱਲ੍ਹਾ ਸੱਦਾ ਜੋ ਹੈ ਗਿਆਨੀ ਰਘੁਬੀਰ singh ਨੂੰ ਦਿੱਤਾ ਹੈ। ਸੋ ਜ਼ਰੂਰ ਜਿਸ ਤਰ੍ਹਾਂ ਦੀਆਂ ਹੁਣ ਚਰਚਾਵਾਂ ਹੋ ਰਹੀਆਂ ਨੇ, ਸੋ ਪੂਰੇ ਮਾਮਲੇ ਨੂੰ ਲੈ ਕੇ ਇਸ ਦੇ ਉੱਪਰ ਜ਼ਰੂਰ ਪੂਰੀ ਜਾਣਕਾਰੀ ਤੇ ਆਪਣਾ ਵਿਸ਼ਲੇਸ਼ਣ ਵੀ ਸਾਂਝਾ ਕਰਿਓ।
ਦੇਖੋ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘੁਬੀਰ singh ਉਹਨਾਂ ਨੇ ਜਿਹੜੀ ਮੋਹਾਲੀ ਦੇ ਵਿੱਚ ਦੋ ਦਿਨ ਪਹਿਲਾਂ, ਜਲੰਧਰ ਦੇ ਵਿੱਚ ਦੋ ਦਿਨ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਬਹੁਤ ਗੰਭੀਰ ਕਿਸਮ ਦੇ ਇਲਜ਼ਾਮ ਗਿਆਨੀ ਰਘੁਬੀਰ singh ਉਹਨਾਂ ਨੇ ਜਿਹੜੇ ਲਗਾਏ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਔਰ ਉਸ ਧਿਰ ਤੇ ਜਿਹੜੀ ਧਿਰ ਕਾਬਜ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਸੋ ਇਹ ਮਾਮਲਾ ਬਹੁਤ ਵੱਡਾ ਬਣ ਗਿਆ। ਕੱਲ੍ਹ ਅੰਤਰਿਮ ਕਮੇਟੀ ਦੀ ਬੈਠਕ ਹੋਈ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਔਰ ਇਹ ਬੈਠਕ ਦੋ ਢਾਈ ਘੰਟੇ ਤਿੰਨ ਘੰਟੇ ਦੇ ਕਰੀਬ ਇਹ ਬੈਠਕ ਚੱਲੀ ਹੈ ਔਰ ਪਤਾ ਲੱਗਿਆ ਕਿ ਇਸ ਬੈਠਕ ਦੇ ਵਿੱਚ ਬਹੁਤ ਗਰਮਾ ਗਰਮੀ ਵੀ ਹੋਈ ਹੈ ਬਹੁਤ ਸਾਰੇ ਮੈਂਬਰਾਂ ਦੀ ਇੱਕ ਦੂਜੇ ਦੇ ਨਾਲ, ਭਾਵ ਤਕਰਾਰ ਤਿੱਖੇ ਰੂਪ ਦੇ ਵਿੱਚ, ਬਹਿਸ ਦੇ ਰੂਪ ਦੇ ਵਿੱਚ ਗੱਲ ਅੱਗੇ ਵਧੀ ਹੈ। ਹੁਣ ਜਿਹੜੇ ਵਿਰੋਧੀ ਪੱਖ ਵਾਲੇ ਪਾਸੇ ਤੋਂ ਜਿਹੜੇ ਮੈਂਬਰ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਿੱਠੂ singh ਕਾਨਕੇ, ਸੋ ਉਹ ਵੀ ਇੱਕ ਵਾਰੀ ਤਾਂ ਮੀਟਿੰਗ ਛੱਡ ਕੇ ਬਾਹਰ ਆ ਗਏ ਸੀ। ਸੋ ਮਿੱਠੂ singh ਕਾਨਕੇ ਉਹਨਾਂ ਨੇ ਕਈ ਵੱਡੇ ਸਵਾਲ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਰੱਖੇ ਸੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਸਕੱਤਰ ਪ੍ਰਤਾਪ singh ਨੇ ਜਿਹੜੇ ਉਹ ਵੀ ਮੀਟਿੰਗ ਦੇ ਵਿੱਚ ਹਾਜ਼ਰ ਸੀ ਔਰ ਮਿੱਠੂ singh ਕਾਨਕੇ ਨੇ ਇਸ ਗੱਲ ਤੇ ਇਤਰਾਜ਼ ਪ੍ਰਗਟ ਕੀਤਾ ਕਿ ਉਹਨਾਂ ਦੀ ਸ਼ਮੂਲੀਅਤ ਨਾ ਹੋਵੇ ਔਰ ਮਿੱਠੂ singh ਕਾਨਕੇ ਨੇ ਇਸ ਗੱਲ ਦਾ ਵੀ ਇਤਰਾਜ਼ ਪ੍ਰਗਟ ਕੀਤਾ ਕਿ ਗਿਆਨੀ ਰਘੁਬੀਰ singh ਉਹਨਾਂ ਦੇ ਖਿਲਾਫ ਬਿਨਾਂ ਉਹਨਾਂ ਦਾ ਪੱਖ ਸੁਣੇ ਅਗਰ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਤੇ ਉਹ ਗਲਤ ਹੋਏਗੀ। ਉਂਝ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਪਿਛਲੇ ਸਮੇਂ ਦੇ ਵਿੱਚ ਗਿਆਨੀ ਰਘੁਬੀਰ singh ਉਹਨਾਂ ਨੂੰ ਬਤੌਰ ਜਥੇਦਾਰ ਉਹਨਾਂ ਦੇ ਅਹੁਦੇ ਤੋਂ ਹਟਾਇਆ ਸੀ, ਗਿਆਨੀ harpreet singh ਨੂੰ ਜਦੋਂ ਉਹਨਾਂ ਦੇ ਅਹੁਦੇ ਤੋਂ ਹਟਾਇਆ ਸੀ ਔਰ ਗਿਆਨੀ ਸੁਲਤਾਨ singh ਉਹਨਾਂ ਨੂੰ ਜਦੋਂ ਵੱਖ ਕੀਤਾ ਸੀ ਉਹਨਾਂ ਦੇ ਅਹੁਦੇ ਤੋਂ, ਸਿੱਖ ਪੰਥ ਦੇ ਵਿੱਚ ਵੱਡਾ ਰੋਸ ਪ੍ਰਗਟ ਹੋਇਆ ਸੀ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅਚਾਨਕ ਹੀ ਜਥੇਦਾਰ ਸਾਹਿਬਾਨਾਂ ਨੂੰ ਕਿਉਂ ਉਹਨਾਂ ਦੇ ਅਹੁਦਿਆਂ ਤੋਂ ਹਟਾਉਂਦੀ ਹੈ। ਹਾਲਾਂਕਿ ਉਸ ਵੇਲੇ ਇਹ ਗੱਲਾਂ ਆਈਆਂ ਕਿ ਇਹ ਸਾਰੇ ਜਥੇਦਾਰ ਸਾਹਿਬਾਨਾਂ ਨੇ ਦੋ ਦਸੰਬਰ ਦਾ ਹੁਕਮਨਾਮਾ ਸੁਣਾਇਆ ਸੀ ਔਰ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜੀ ਜਿਹੜੀ ਇਹਨਾਂ ਨੇ ਸਜ਼ਾ ਵੀ ਲਵਾਈ ਸੀ ਲਗਾਈ ਸੀ ਦੂਜੀ ਧਿਰ ਨੂੰ, ਔਰ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜੇ ਇਹਨਾਂ ਨੇ ਫੈਸਲੇ ਕੀਤੇ ਸੀ, ਭਾਵੇਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਇਹ ਮੰਨਿਆ ਜਾਂਦਾ ਸੀ ਕਿ ਜਿਹੜੀ shiromani akali dal ਦੀ ਅਗਵਾਈ ਕਰਨ ਵਾਲੀ ਲੀਡਰਸ਼ਿਪ ਹੈ ਜਾਂ SGPC ਦੇ ਪ੍ਰਧਾਨ ਨੇ ਜਾਂ ਸੁਖਬੀਰ ਸਿੰਘ badal ਨੇ, ਸਿੱਧੇ ਸਿੱਧੇ ਤੌਰ ਤੇ ਉਹਨਾਂ ਦਾ ਨਾਮ ਲੱਗਦਾ ਸੀ ਕਿ ਉਹ ਇਸ ਤਰ੍ਹਾਂ ਦੇ ਫੈਸਲਿਆਂ ਤੋਂ ਨਾਖੁਸ਼ ਨੇ। ਔਰ giani harpreet singh ਉਹਨਾਂ ਨੂੰ ਜਦੋਂ ਹਟਾਇਆ ਗਿਆ ਸੀ ਤੇ giani harpreet singh ਨੇ ਕਈ ਖੁਲਾਸੇ ਕੀਤੇ। ਉਹਨਾਂ ਨੇ ਇਹ ਕਿਹਾ ਕਿ ਮੈਨੂੰ ਇਹ ਲੱਗਦਾ ਹੈ ਕਿ ਹੁਣ ਦੂਸਰੇ ਜਥੇਦਾਰ ਸਾਹਿਬਾਨਾਂ ਨੂੰ ਵੀ ਇਹ ਹਟਾ ਸਕਦੇ ਨੇ। giani harpreet singh ਨੇ ਕਿਹਾ ਸੀ ਕਿ ਸਾਨੂੰ ਜਲੀਲ ਕਰਕੇ ਹਟਾਇਆ ਗਿਆ, ਕਿਤੇ ਨਾ ਕਿਤੇ ਉਹ ਕਹਿੰਦੇ ਸਾਡੇ ਤੇ ਦਬਾਅ ਸੀ ਜਾਂ ਇਹ ਦਬਾਅ ਪਾ ਕੇ ਦੋ ਦਸੰਬਰ ਦੇ ਫੈਸਲਿਆਂ ਦੇ ਵਿੱਚ ਬਦਲਾਅ ਕਰਨਾ ਚਾਹੁੰਦੇ ਨੇ, ਇਸ ਕਰਕੇ ਸਾਨੂੰ ਹਟਾਇਆ ਜਾ ਰਿਹਾ। ਔਰ ਸੰਗਤ ਦੇ ਵਿੱਚ, ਪੰਥ ਦੇ ਵਿੱਚ ਜਦੋਂ ਇਹ ਗੱਲ ਆਈ ਤੇ ਬਹੁਤ ਵੱਡੀ ਐਂਟੀ ਇਨਕੰਬੈਂਸੀ, ਵਿਰੋਧ ਦੀ ਲਹਿਰ ਇੱਕ ਚੱਲੀ ਸੀ, ਭਾਵੇਂ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਹੋਵੇ ਜਾਂ shiromani akali dal ਦੀ ਲੀਡਰਸ਼ਿਪ ਦੇ ਬਾਰੇ ਹੋਵੇ। ਹਾਲਾਂਕਿ ਹੌਲੀ ਹੌਲੀ ਜਦੋਂ giani kuldeep singh gadgaj ਉਹਨਾਂ ਨੂੰ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ, ਜਿਸ ਤਰ੍ਹਾਂ ਨਾਲ ਉਹਨਾਂ ਦੀ ਤਾਜਪੋਸ਼ੀ ਹੋਈ, ਉਸ ਤੋਂ ਬਾਅਦ ਵੀ panthak ਧਿਰਾਂ 'ਚ ਰੋਸ ਜਾਗਿਆ। ਵੱਖ-ਵੱਖ ਨਿਹੰਗ singh ਜਥੇਬੰਦੀਆਂ, sikh ਸੰਸਥਾਵਾਂ, ਵੱਖ-ਵੱਖ ਗੁਰਦੁਆਰਾ ਕਮੇਟੀਆਂ ਔਰ ਵੱਡੇ sikh ਵਿਦਵਾਨਾਂ ਆਗੂਆਂ ਨੇ ਇਸ ਗੱਲ ਤੇ ਚਿੰਤਾ ਪ੍ਰਗਟ ਕੀਤੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ giani kuldeep singh gadgaj, ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਅਹੁਦੇ ਦੇ ਉੱਤੇ ਉਹਨਾਂ ਦੇ ਬਿਰਾਜਮਾਨ ਹੋਣ ਦੀ ਪ੍ਰਕਿਰਿਆ ਸੀ, ਉਹ ਕਿਤੇ ਨਾ ਕਿਤੇ ਪੂਰਨ ਰੂਪ ਦੇ ਵਿੱਚ panthak ਮਰਿਆਦਾਵਾਂ ਦੇ ਮੁਤਾਬਕ ਨਹੀਂ ਸੀ। ਇਸ ਕਰਕੇ ਬਹੁਤ ਵਿਵਾਦ ਉਹਦੇ ਉੱਤੇ ਹੋਏ ਨੇ। ਔਰ ਇਹ ਗੱਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਪਤਾ ਹੈ ਕਿ ਜਦੋਂ ਉਹਨਾਂ ਨੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਤੇ ਕਿੱਡਾ ਵਿਰੋਧ ਹੋਇਆ। ਇਸ ਕਰਕੇ giani ਰਘੁਬੀਰ singh ਉਹਨਾਂ ਦੇ ਮਾਮਲੇ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅੰਤਰਿਮ ਕਮੇਟੀ ਦੇ ਮੈਂਬਰ ਨੇ ਜਿਹੜੇ, ਉਹਨਾਂ ਨੇ ਫੂਕ ਫੂਕ ਕੇ ਕਦਮ ਰੱਖਿਆ। ਔਰ ਇਹ ਕਿਹਾ ਜਾ ਰਿਹਾ ਕਿ ਜਦੋਂ ਮਿੱਠੂ ਸਿੰਘ ਕਾਨਕੇ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਬਿਨਾਂ ਸੁਣੇ ਕੋਈ ਕਾਰਵਾਈ ਨਾ ਹੋਵੇ, ਹਾਲਾਂਕਿ ਅੰਦਰ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਕਿ ਅੰਦਰ ਇਸ ਵਾਰੀ ਇੱਕ ਵਾਰੀ ਇਸ ਤਰ੍ਹਾਂ ਦੀ ਚਰਚਾ ਮੀਟਿੰਗ ਦੇ ਸ਼ੁਰੂ ਹੋਈ ਕਿ giani ਰਘੁਬੀਰ singh ਉਹਨਾਂ ਨੂੰ ਕਿਉਂ ਨਾ ਬਰਖਾਸਤ ਕੀਤਾ ਜਾਵੇ। ਇਹ ਚਰਚਾਵਾਂ ਚੱਲੀਆਂ ਔਰ ਆਪਣਾ ਆਪਣਾ ਪੱਖ ਬਹੁਤ ਸਾਰੇ ਜਿਹੜੇ ਮੈਂਬਰ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੇ ਰੱਖਿਆ।
ਲੇਕਿਨ ਬਾਅਦ ਦੇ ਵਿੱਚ ਜਦੋਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ, ਪੱਤਰਕਾਰਾਂ ਦੇ ਨਾਲ ਸਾਰੀ ਗੱਲ ਸਾਂਝੀ ਕੀਤੀ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਗਿਆ giani ਰਘਬੀਰ singh ਉਹਨਾਂ ਨੂੰ ਕਿ ਜਿਹੜੇ ਵੀ ਉਹਨਾਂ ਨੇ ਦੋਸ਼ ਲਾਏ ਨੇ ਉਹ ਉਹਨਾਂ ਦੇ ਸਬੂਤ ਦੇਣ। ਹਾਲਾਂਕਿ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਪਰਦਾ ਚੱਕ ਰਹੇ ਨੇ ਬੇਨਿਯਮੀਆਂ ਤੋਂ ਜਾਂ ਇਲਜ਼ਾਮ ਲਾ ਰਹੇ ਨੇ, ਤੇ ਉਸ ਤੋਂ ਬਾਅਦ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਜਾਂਚ ਕਮੇਟੀ ਬਣਾਉਣੀ ਚਾਹੀਦੀ ਸੀ, ਉਹਨਾਂ ਦੇ ਗੰਭੀਰ ਇਲਜ਼ਾਮਾਂ ਦੀ ਜਾਂਚ ਕਰਨੀ ਚਾਹੀਦੀ ਸੀ, ਨਾ ਕਿ ਉਹਨਾਂ ਕੋਲੋਂ ਸਬੂਤ ਮੰਗੇ ਜਾਣੇ ਚਾਹੀਦੇ ਸੀ। ਇਹਦਾ ਮਤਲਬ ਹੈ ਕਿ giani ਰਘਬੀਰ singh ਜਿਹੜੇ ਹੈੱਡ ਗ੍ਰੰਥੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ, ਕਿਉਂਕਿ ਹਾਲੇ ਤੱਕ ਉਹਨਾਂ ਨੂੰ ਹਟਾਉਣ ਬਾਰੇ ਜਾਂ ਉਹਨਾਂ ਨੂੰ ਬਦਲਣ ਬਾਰੇ ਕਿਸੇ ਤਰ੍ਹਾਂ ਦਾ ਕੋਈ ਅਫੀਸ਼ੀਅਲ ਅਧਿਕਾਰਿਕ ਤੌਰ ਤੇ ਕੋਈ ਜਿਹੜੀ ਸੂਚਨਾ ਜਾਂ ਜਾਣਕਾਰੀ ਜਾਂ ਅਖਬਾਰਾਂ 'ਚ ਨੋਟਿਸ ਆਦਿ ਜਾਰੀ ਨਹੀਂ ਕੀਤੇ ਗਏ ਨੇ। ਇਸ ਕਰਕੇ ਅਗਰ ਐਡੀ ਵੱਡੀ ਸ਼ਖਸੀਅਤ ਇਹ ਗੱਲ ਕਹਿ ਰਹੀ ਹੈ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹਨਾਂ ਦੀ ਗੱਲ ਗੌਰ ਨਾਲ ਸੁਣਨੀ ਚਾਹੀਦੀ ਸੀ ਤਾਂ ਕਿ SGPC ਕਿਸੇ ਠੀਕ ਪੱਖ ਤੱਕ ਪਹੁੰਚਦੀ। ਲੇਕਿਨ ਬਹੱਤਰ ਘੰਟੇ ਦਾ ਅਲਟੀਮੇਟਮ ਦੇ ਕੇ ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਦੇ ਆਲੇ ਦੁਆਲੇ panthak ਸਿਆਸਤ ਹੋਰ ਭਖ ਗਈ ਹੈ। ਬਹੁਤ ਸਾਰੇ ਬੁੱਧੀਜੀਵੀ ਇਸ ਗੱਲ ਤੋਂ ਨਾਖੁਸ਼ ਨੇ ਔਰ ਉਹਨਾਂ ਨੇ ਇਹ ਤੱਥ ਕੱਢ ਲਿਆ ਕਿ ਤਿੰਨ ਬਹੱਤਰ ਘੰਟਿਆਂ ਦਾ ਸਮਾਂ ਇਸ ਕਰਕੇ ਦਿੱਤਾ ਗਿਆ ਹੈ ਕਿਉਂਕਿ ਉਹ ਹਟਾਉਣਾ ਚਾਹੁੰਦੇ ਨੇ giani ਰਘਬੀਰ singh ਨੂੰ, ਔਰ ਕਈ ਬੁੱਧੀਜੀਵੀ ਇਹ ਸ਼ੱਕ ਪ੍ਰਗਟ ਕਰ ਰਹੇ ਨੇ ਕਿ ਬਹੱਤਰ ਘੰਟਿਆਂ ਬਾਅਦ ਉਹਨਾਂ ਨੂੰ ਹਟਾਇਆ ਜਾ ਸਕਦਾ, ਕਿਉਂਕਿ ਜਿਹੜੇ ਸਬੂਤਾਂ ਦੀ ਮੰਗ ਕੀਤੀ ਜਾ ਰਹੀ ਹੈ, ਜਿਹੜੇ ਇਲਜ਼ਾਮ giani ਰਘਬੀਰ singh ਉਹਨਾਂ ਨੇ ਲਾਏ ਨੇ, ਬਹੁਤ ਸਾਰੇ ਇਲਜ਼ਾਮ ਪੁਰਾਣੇ ਨੇ ਜਿਹੜੇ ਦੋ ਦਸੰਬਰ ਦੇ ਹੁਕਮਨਾਮੇ ਦੇ ਵੇਲੇ ਵੀ ਸਾਹਮਣੇ ਆਏ ਸੀ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਉਹ ਧਿਰ ਜਿਹੜੀ ਦੋ ਦਸੰਬਰ ਦੇ ਹੁਕਮਨਾਮੇ ਤੋਂ ਪਹਿਲਾਂ ਫਸੀਲ ਤੇ ਹਾਜ਼ਰ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਗੁਰੂ ਗੁਰੂ ਸਾਹਮਣੇ, ਸੰਗਤ ਸਾਹਮਣੇ, ਪੰਥ ਸਾਹਮਣੇ, ਜਿਹਨੇ ਸਾਰੀਆਂ ਗਲਤੀਆਂ ਹਾਂ ਦੇ ਰੂਪ ਚ ਮੰਨੀਆਂ, ਉਹ ਧਿਰ ਬਾਅਦ ਦੇ ਵਿੱਚ ਭਾਵ ਸੁਖਬੀਰ ਸਿੰਘ ਬਾਦਲ ਸਜ਼ਾ ਭੁਗਤਣ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਬਾਹਰ ਜਾ ਕੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਸਜ਼ਾ ਭੁਗਤੇ ਜਾਣ ਦੇ ਮਾਮਲੇ ਤੇ ਹੋਰ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਨੇ, ਤੇ giani ਰਘਬੀਰ singh ਕਹਿੰਦੇ ਇਹ ਬਹੁਤ ਦੁਖਦਾਈ ਹੈ। ਸੋ ਇਸ ਤਰ੍ਹਾਂ ਦੇ ਮਸਲੇ giani ਰਘਬੀਰ singh ਉਹਨਾਂ ਨੇ ਚੱਕੇ ਨੇ ਜਿਹੜੇ ਅਤੀ ਧਿਆਨ ਮੰਗਦੇ ਨੇ, ਅਤੀ ਸੰਵੇਦਨਸ਼ੀਲ ਨੇ। ਔਰ ਮੈਨੂੰ ਤਾਂ ਇਹ ਲੱਗਦਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ sikh ਵਿਦਵਾਨਾਂ ਦੀ ਵੀ ਇੱਕ ਕਮੇਟੀ ਬਣਾ ਦੇਣੀ ਚਾਹੀਦੀ ਸੀ ਕਿ ਜਿਹੜੀ ਦੋ ਦਸੰਬਰ ਨੂੰ ਫਸੀਲ ਦੇ ਉੱਤੇ ਸਜ਼ਾ ਭੁਗਤੀ ਗਈ, ਗੁਨਾਹ ਕਬੂਲੇ ਗਏ, ਕੀ ਬਾਹਰ ਜਾ ਕੇ ਉਹਨਾਂ ਦੇ ਸਬੰਧ ਦੇ ਵਿੱਚ ਟਿੱਪਣੀਆਂ ਕਰਨੀਆਂ ਜਾਇਜ਼ ਹੈ ਜਾਂ ਨਹੀਂ? ਕਿਉਂਕਿ ਇਹ high court, lower court, supreme court, ਇਹ ਉਸ ਤਰ੍ਹਾਂ ਦੀ ਵਿਵਸਥਾ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਉੱਚੀ ਥਾਂ ਹੈ, ਪਵਿੱਤਰ ਥਾਂ ਹੈ। ਉੱਥੇ ਜਿਹਨੇ ਆਪਣਾ ਹੁਕਮ ਮੰਨ ਲਿਆ, ਕੀ ਉਹ ਬਾਹਰ ਜਾ ਕੇ ਹੁਕਮ ਮੰਨੇ ਜਾਣ ਤੇ, ਸਜ਼ਾ ਭੁਗਤੇ ਜਾਣ ਤੇ, ਗੁਨਾਹ ਕਬੂਲੇ ਜਾਣ ਤੇ ਕੀ ਉਹ ਟਿੱਪਣੀਆਂ ਕਰ ਸਕਦਾ? ਇਸ ਰੂਪ 'ਚ ਵਿਚਾਰਨ ਦੀ ਵੀ ਲੋੜ ਸੀ ਤਾਂ ਕਿ ਭਵਿੱਖ 'ਚ ਇਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਔਰ ਉੱਥੋਂ ਦੇ ਹੁਕਮ ਦੀ ਜਿਹੜੀ ਬਹੁਤ ਵੱਡੀ ਮਾਨਤਾ ਹੈ ਇਤਿਹਾਸਿਕ, ਉਹਦੇ ਤੇ ਕੋਈ ਸਵਾਲ ਨਾ ਖੜਾ ਕਰੇ ਕਿ ਪਹਿਲਾਂ ਸਜ਼ਾ ਭੁਗਤੋ, ਸਭ ਕੁਝ ਮੰਨੋ ਤੇ ਬਾਅਦ ਦੇ ਵਿੱਚ ਜਾ ਕੇ ਵੱਖਰੀ ਤਰ੍ਹਾਂ ਦਾ ਪ੍ਰਤੀਕਰਮ ਦਿਓ ਉਸ ਭੁਗਤੀ ਗਈ ਸਜ਼ਾ ਬਾਰੇ। ਸੋ ਨਿਸ਼ਚਿਤ ਤੌਰ ਤੇ ਜਿਹੜੇ ਵੱਡੇ ਵਿਦਵਾਨ ਨੇ ਉਹਨਾਂ ਤੇ ਆਧਾਰਿਤ ਇੱਕ ਕਮੇਟੀ ਬਣ ਕੇ ਇੱਕ ਇਸ ਮਾਮਲੇ ਦੇ ਵਿੱਚ ਕੋਈ ਆਖਰੀ ਫੈਸਲਾ ਆਉਣਾ ਚਾਹੀਦਾ ਸੀ ਕਿ ਕੀ ਭਵਿੱਖ 'ਚ ਕੋਈ ਵਿਅਕਤੀ ਸਜ਼ਾ ਭੁਗਤਣ ਤੋਂ ਬਾਅਦ ਕੀ ਉਹਦੇ ਤੇ ਕਿਸੇ ਤਰ੍ਹਾਂ ਦੀਆਂ ਟਿੱਪਣੀਆਂ ਕਰ ਸਕਦਾ ਹੈ ਆਪਣੇ ਕਸੂਰ ਜਾਂ ਬੇਕਸੂਰ ਹੋਣ ਦੇ, ਜਾਂ ਇਹ ਕਹਿ ਸਕਦਾ ਹੈ ਕਿ ਮੈਂ ਤਾਂ ਸਭ ਕੁਝ ਕਰਾ ਲਿਆ ਤੇ ਇਸ ਰੂਪ 'ਚ ਬਾਹਰ ਬਿਆਨ ਆਉਣ ਕਿ ਜਿਵੇਂ ਕੋਈ ਸਾਜ਼ਿਸ਼ ਸੀ। ਇਹ ਬਹੁਤ ਮਹੱਤਵਪੂਰਨ ਵਿਸ਼ੇ giani ਰਘੁਬੀਰ singh ਉਹਨਾਂ ਨੇ ਚੱਕੇ ਨੇ। ਹਾਲਾਂਕਿ ਬਹੁਤ ਸਾਰੇ ਮਸਲੇ, ਇਹ ਸਾਰੇ ਮਸਲੇ ਹੁਣ ਪੰਥ ਨੂੰ ਵੀ ਪਤਾ। ਹੁਣ ਸਵਾਲ ਇਹ ਹੈ ਵੀ ਕੀ giani ਰਘੁਬੀਰ singh ਅਗਲੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਹੋਰ ਖੁਲਾਸੇ ਕਰਨਗੇ? ਹਾਲਾਂਕਿ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਉਹ ਆਉਂਦੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਕਰ ਸਕਦੇ ਨੇ। ਹੁਣ ਉਹ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਇਹਨਾਂ ਬਹੱਤਰ ਘੰਟਿਆਂ ਦੇ ਵਿੱਚ ਉਹ ਆਪਣੀ ਗੱਲ ਰੱਖਣਗੇ, ਕੀ ਬਹੱਤਰ ਘੰਟਿਆਂ ਦੇ ਵਿੱਚ ਦੁਬਾਰਾ ਕੋਈ ਗੱਲ ਰੱਖਣਗੇ? ਪਹਿਲਾਂ ਤਾਂ ਇਹ ਸਵਾਲ ਹੈ। ਦੂਜਾ, ਜਾਂ ਅਗਰ ਬਹੱਤਰ ਘੰਟਿਆਂ ਤੋਂ ਬਾਅਦ ਉਹਨਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ, ਕੀ giani ਰਘੁਬੀਰ singh ਉਸ ਤੋਂ ਬਾਅਦ ਕੋਈ ਨਵੇਂ ਖੁਲਾਸੇ ਕਰਨਗੇ? ਇਹ ਬਹੁਤ ਮਹੱਤਵਪੂਰਨ ਹੈ। ਉਂਝ giani harpreet singh ਉਹਨਾਂ ਦਾ ਸਾਥ ਉਹਨਾਂ ਨੂੰ ਇੱਕ ਵਾਰੀ ਫੇਰ ਮਿਲਿਆ। ਜਦੋਂ ਦੋ ਦਸੰਬਰ ਦਾ ਹੁਕਮਨਾਮਾ ਸੁਣਾਇਆ ਗਿਆ ਸੀ, ਉਦੋਂ ਵੀ giani harpreet singh ਉਹਨਾਂ ਦੇ ਨਾਲ ਬਤੌਰ ਜਥੇਦਾਰ ਸੀ। giani ਰਘੁਬੀਰ singh ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਸੋ ਇਸ ਕਰਕੇ ਬਹੁਤ ਮਹੱਤਵਪੂਰਨ ਹੈ, ਆਉਂਦੇ ਦਿਨਾਂ ਦੇ ਵਿੱਚ panthak ਸਿਆਸਤ ਤੇ ਵੀ ਇਹਦਾ ਅਸਰ ਪਏਗਾ। ਹਾਲਾਂਕਿ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ giani ਰਘੁਬੀਰ singh ਉਹਨਾਂ ਤੇ ਵੀ ਕਿ ਉਹ ਹੁਣ ਕਿਉਂ ਬੋਲੇ, ਕੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹਨਾਂ ਨੂੰ ਬਦਲਿਆ ਜਾਣਾ ਹੈ? ਪਰ ਜਦੋਂ ਐਡੀ ਵੱਡੀ ਪਦਵੀ ਤੇ ਬੈਠਾ ਵਿਅਕਤੀ ਬੋਲਦਾ ਹੈ ਤੇ ਉਹਦਾ ਬੋਲਣਾ ਅਹਿਮ ਹੁੰਦਾ ਹੈ, ਟਾਈਮਿੰਗ ਅਹਿਮ ਨਹੀਂ ਹੁੰਦੀ। ਔਰ ਇਹ ਇਲਜ਼ਾਮ ਲਾਉਣਾ giani ਰਘੁਬੀਰ singh ਉਹਨਾਂ ਤੇ ਕਿ ਉਹਨਾਂ ਨੇ ਲਿਖੀ ਹੋਈ ਚੀਜ਼ ਪੜ੍ਹੀ ਹੈ, ਮੈਨੂੰ ਲੱਗਦਾ ਹੈ ਇਹ ਵੀ ਕੋਈ ਠੀਕ ਗੱਲ ਨਹੀਂ ਹੈ। ਵੱਡੀਆਂ ਸ਼ਖਸੀਅਤਾਂ ਅਕਸਰ ਲਿਖ ਕੇ ਪੜ੍ਹਦੀਆਂ ਨੇ ਤਾਂ ਕਿ ਜੋ ਉਹ ਕਹਿਣਾ ਚਾਹਣ ਸਿਰਫ ਉਹੀ ਗੱਲ ਕਹੀ ਜਾਵੇ, ਕੋਈ ਆਪਣੇ ਵੱਲੋਂ ਹੋਰ ਗੱਲ ਨਾ ਜਾਵੇ। ਸੋ ਇਹ ਸ਼ੱਕ ਕਰਨਾ ਕਿ ਲਿਖੀ ਹੋਈ ਸਕ੍ਰਿਪਟ ਪੜ੍ਹੀ ਹੈ, ਮੈਨੂੰ ਲੱਗਦਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਹੀ ਵੱਡੇ ਵਿਸ਼ੇ ਨੇ ਜਿਨ੍ਹਾਂ ਦੇ ਉੱਤੇ ਵੱਖਰੀਆਂ ਡਿਬੇਟਾਂ ਸਿੱਖ ਵਿਦਵਾਨ ਕਰ ਸਕਦੇ ਨੇ। ਹੁਣ ਇਹਦੇ ਨਾਲ ਨਾਲ ਹੀ ਜਿਸ ਤਰ੍ਹਾਂ ਦੀਆਂ ਗੱਲਾਂ ਆਈਆਂ ਕਿ ਅੰਬ ਸਾਹਿਬ ਅਤੇ ਭੱਠਾ ਸਾਹਿਬ ਦੇ ਸਬੰਧ ਦੇ ਵਿੱਚ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ giani harpreet singh ਉਹਨਾਂ ਨੇ, ਸੋ ਇਹ ਕਿਹਾ ਗਿਆ ਕਿ ਸੰਬੰਧਿਤ ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਨੂੰ ਕਿਹਾ ਗਿਆ ਕਿ ਅਗਰ giani harpreet singh ਮਾਫੀ ਨਹੀਂ ਮੰਗਦੇ ਤੇ ਫਿਰ ਉਹ ਕਾਨੂੰਨੀ ਕਾਰਵਾਈ ਦਾ ਰਾਹ ਚੁਣਨ। ਔਰ giani harpreet singh ਨੇ ਵੀ ਇਹਦੇ ਉੱਪਰ ਆਪਣਾ ਪੱਖ ਰੱਖ ਦਿੱਤਾ। ਉਹਨਾਂ ਨੇ ਕਿਹਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਾਮੀ ਸਾਹਿਬ ਨੂੰ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਨੂੰ ਇਹ ਚਿੱਠੀਆਂ ਭੇਜ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਆਉਂਦੇ ਸਮੇਂ ਦੇ ਵਿੱਚ ਬਹੁਤ ਤਰ੍ਹਾਂ ਦੇ ਖੁਲਾਸੇ ਕਰਨ ਵਾਲੇ ਨੇ। ਕਿਤੇ ਵੀ ਗੁਰਦੁਆਰਾ ਸਾਹਿਬ ਦੇ ਮਾਮਲੇ ਹੋਣ ਜਾਂ ਬੇਨਿਯਮੀਆਂ ਦੇ ਮਾਮਲੇ ਹੋਣ, ਉਹ ਉਹਨਾਂ ਨੂੰ ਉਜਾਗਰ ਕਰਨਗੇ। ਇਸ ਕਰਕੇ ਉਹ ਸਾਰਿਆਂ ਨੂੰ ਚਿੱਠੀਆਂ ਲਿਖ ਦੇਣ ਤੇ ਉਹ ਕਾਨੂੰਨੀ ਕਾਰਵਾਈਆਂ ਦੇ ਲਈ ਤਿਆਰੀ ਕਰਨ। ਇਹ ਵੀ ਕਿਹਾ giani harpreet singh ਨੇ ਕਿ ਪੰਥ ਵੀ ਉਹਨਾਂ ਲੋਕਾਂ ਦੇ ਸਬੰਧ ਦੇ ਵਿੱਚ ਕਾਨੂੰਨੀ ਕਾਰਵਾਈ ਜਾਂ ਮਾਨਹਾਨੀ ਵਰਗੀਆਂ ਕਾਰਵਾਈਆਂ ਕਰੇਗਾ ਜਿਹੜੇ ਲੋਕ ਜ਼ਿੰਮੇਦਾਰ ਨੇ ਔਰ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਉਣਤਾਈਆਂ ਤੇ ਅੱਖਾਂ ਬੰਦ ਕੀਤੀਆਂ ਨੇ, ਕੋਈ ਕਾਰਵਾਈ ਨਹੀਂ ਕੀਤੀ। ਇੱਕ ਤਰ੍ਹਾਂ ਨਾਲ giani harpreet singh giani ਰਘੁਬੀਰ singh ਉਹਨਾਂ ਦੇ ਨਾਲ ਵੀ ਖੜੇ ਨਜ਼ਰ ਆਉਂਦੇ ਨੇ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਔਰ ਬਿਆਨ ਦਿੱਤਾ ਹੈ, ਸੋ giani harpreet singh ਡਟ ਕੇ ਖੜ ਗਏ ਨੇ। ਸੋ ਮੁਆਫੀ ਮੰਗਣ ਵਾਲੀ ਗੱਲ ਨਹੀਂ ਲੱਗਦੀ ਕਿ giani harpreet singh ਕਰਨਗੇ, ਬਲਕਿ giani harpreet singh ਕਹਿੰਦੇ ਕਿ ਅਸੀਂ ਇਹ ਸਿਲਸਿਲਾ ਜਾਰੀ ਰੱਖਾਂਗੇ। ਭਾਵ ਇਹ ਗੱਲ ਹੁਣ ਅੱਗੇ ਵਧੇਗੀ, ਇਹ ਕਿਸ ਰੂਪ ਚ ਅੱਗੇ ਵਧਦੀ ਹੈ ਇਹ ਬਹੁਤ ਦੇਖਣ ਵਾਲੀ ਗੱਲ ਹੋਏਗੀ। ਪਰ giani ਰਘੁਬੀਰ singh ਉਹਨਾਂ ਬਾਰੇ ਇੱਕ ਸਵਾਲ ਹਾਲੇ ਵੀ ਖੜਾ ਹੈ ਕਿ ਕੀ ਉਹ ਅਗਰ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦਾ ਅਗਲਾ ਰਾਹ ਕੀ ਹੋਏਗਾ? ਕੀ giani ਰਘੁਬੀਰ singh ਵੀ giani harpreet singh ਦੇ ਨਾਲ ਜਾ ਸਕਦੇ ਨੇ ਪੁਨਰ ਸੁਰਜੀਤ akali dal ਦੇ ਵਿੱਚ? ਇਹ ਸਵਾਲ ਪੱਤਰਕਾਰਾਂ ਨੇ ਪੁੱਛਿਆ ਸੀ। giani harpreet singh ਉਹਨਾਂ ਨੇ welcome ਕੀਤਾ ਹੈ ਕਿ ਅਗਰ giani ਰਘੁਬੀਰ singh ਸਾਡੇ ਨਾਲ ਆਉਣਾ ਚਾਹਣ ਤੇ ਮੈਂ ਸਵਾਗਤ ਕਰਦਾ। ਕੀ giani ਰਘੁਬੀਰ singh ਸਿਆਸਤ 'ਚ ਆਉਣਗੇ? ਇਹਦੇ ਤੇ ਹਜੇ ਸਾਨੂੰ ਇੰਤਜ਼ਾਰ ਕਰਨਾ ਪੈਣਾ ਹੈ ਕਿ ਉਹ ਕੀ ਫੈਸਲਾ ਕਰਦੇ ਨੇ।
ਡੱਲਾ ਜੀ, ਗੱਲ ਸੁਖਬੀਰ ਸਿੰਘ badal ਦੀ ਕਰੀਏ ਤਾਂ ਸੁਖਬੀਰ badal ਨੇ ਆਪਣੀ ਰੈਲੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ। ਵੀਹ ਫਰਵਰੀ ਨੂੰ ਜ਼ੀਰਾ ਦੇ ਦਾਣਾ ਮੰਡੀ ਵਿਖੇ ਵੀ punjab ਬਚਾਓ ਰੈਲੀ ਜੋ ਹੈ ਸੁਖਬੀਰ badal ਵੱਲੋਂ ਕੀਤੀ ਜਾ ਰਹੀ ਹੈ। ਸੋ ਸੁਖਬੀਰ badal ਦੀਆਂ ਜਿਹੜੀਆਂ ਇੱਕ ਤੋਂ ਬਾਅਦ ਇੱਕ ਇਹ ਰੈਲੀਆਂ ਹੋ ਰਹੀਆਂ, ਇਸ ਉੱਪਰ ਟਿੱਪਣੀ ਜ਼ਰੂਰ ਸਾਂਝੀ ਕਰਿਓ। ਉਧਰ ਭਗਵੰਤ ਮਾਨ ਨੇ ਤੇਈ ਫਰਵਰੀ ਨੂੰ, ਆਉਂਦੀ ਤੇਈ ਫਰਵਰੀ ਨੂੰ ਜੋ ਹੈ ਕੈਬਨਿਟ ਮੀਟਿੰਗ ਵੀ ਬੁਲਾਈ ਹੈ। ਬਜਟ ਸੈਸ਼ਨ ਤੋਂ ਪਹਿਲਾਂ ਇਹ ਕੈਬਨਿਟ ਮੀਟਿੰਗ ਜਿਹੜੀ ਸੱਦੀ ਗਈ ਹੈ, ਕਿਹੜੇ ਖਾਸ ਪ੍ਰਸਤਾਵ ਜਿਹੜੇ ਨੇ ਇਸ ਮੀਟਿੰਗ ਵਿੱਚ ਰੱਖੇ ਜਾ ਸਕਦੇ ਨੇ ਵਿਧਾਨ ਸਭਾ ਸੈਸ਼ਨ ਦੇ ਸੰਬੰਧ ਦੇ ਵਿੱਚ? ਕੀ ਅਸੀਂ ਇਹ ਮੰਨੀਏ ਕਿ ਜੋ ਜਿਹੜਾ ਬਜਟ ਸੈਸ਼ਨ ਦੇ ਵਿੱਚ ਮਹਿਲਾਵਾਂ ਦੇ ਲਈ ਇੱਕ ਹਜ਼ਾਰ ਜਾਂ ਗਿਆਰਾਂ ਸੌ ਰੁਪਏ ਮਹਿਲਾਵਾਂ ਦੇ ਖਾਤਿਆਂ ਵਿੱਚ ਪਾਉਣ ਦਾ ਜਿਹੜਾ ਰਾਹ ਹੈ ਪੱਧਰਾ ਹੋ ਸਕਦਾ ਹੈ, ਕਿ ਇਸ ਤਰ੍ਹਾਂ ਦੇ ਵੀ ਪ੍ਰਸਤਾਵ ਜੋ ਹੈ ਪਾਸ ਕੀਤੇ ਜਾ ਸਕਦੇ ਨੇ? ਸੋ ਕੀ ਲੱਗ ਰਿਹਾ ਹੈ, ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਸੁਖਬੀਰ ਸਿੰਘ ਬਾਦਲ ਹੁਣੇ ਦੋ ਰੈਲੀਆਂ ਕਰ ਚੁੱਕੇ ਨੇ। ਕਾਦੀਆਂ 'ਚ ਰੈਲੀ ਕੀਤੀ, ਉਸ ਤੋਂ ਬਾਅਦ ਖੇਮਕਰਨ ਰੈਲੀ ਕੀਤੀ ਔਰ ਅੱਜ ਜ਼ੀਰਾ ਵਿਖੇ ਰੈਲੀ ਕਰ ਰਹੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਚੰਗੇ ਮੈਨੇਜਰ ਨੇ। ਸੁਖਬੀਰ ਬਾਦਲ ਨੂੰ ਪਤਾ ਹੈ ਕਿ ਰੈਲੀਆਂ ਦੇ ਵਿੱਚ ਭੀੜ ਕਿਵੇਂ ਲੈ ਕੇ ਆਉਣੀ ਹੈ। ਔਰ ਤੁਸੀਂ ਦੇਖੋ, ਇਹਨਾਂ ਰੈਲੀਆਂ ਦੇ ਵਿੱਚ ਜਿਹੜੇ akali dal ਦੇ ਵਰਕਰ, ਵਲੰਟੀਅਰ ਜਾਂ ਸਮਰਥਕ ਆ ਰਹੇ ਨੇ, ਲਗਭਗ ਉਹਨਾਂ ਸਾਰਿਆਂ ਦੇ ਹੱਥ ਦੇ ਵਿੱਚ shiromani akali dal ਦੀਆਂ ਝੰਡੀਆਂ ਨੇ ਔਰ ਉਹ ਝੰਡੀਆਂ ਜਦੋਂ ਲਹਿਰਾਉਂਦੇ ਨੇ, ਜਦੋਂ ਮੰਚ ਤੋਂ ਸੱਦਾ ਆਉਂਦਾ ਹੈ ਤੇ ਉਹਦੀ ਤਸਵੀਰ ਬਹੁਤ ਵਧੀਆ ਬਣਦੀ ਹੈ। ਔਰ ਸੋਸ਼ਲ ਮੀਡੀਆ ਦੇ ਜ਼ਰੀਏ ਸੁਖਬੀਰ ਸਿੰਘ ਬਾਦਲ ਦਾ ਜਿਹੜਾ I T wing ਹੈ ਜਾਂ ਜਿਹੜੇ ਲੋਕ ਨੇ ਸੋਸ਼ਲ ਮੀਡੀਆ ਦੇ, ਉਹ ਇਹਨਾਂ ਰੈਲੀਆਂ ਦੇ ਵਿੱਚ ਜਿੰਨੀ ਵੀ ਭੀੜ ਆਉਂਦੀ ਹੈ ਉਹਨੂੰ ਵਧਾ ਚੜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਸਾਰਿਆਂ ਦੀ ਕੋਸ਼ਿਸ਼ ਹੁੰਦੀ ਹੈ, ਇਕੱਲੀ akali dal ਦੀ ਨਹੀਂ, ਕਾਂਗਰਸ ਵਾਲੇ ਹੋਣ, ਆਪ ਵਾਲੇ ਹੋਣ, ਤਸਵੀਰਾਂ ਇਸ ਐਂਗਲ ਤੋਂ ਖਿੱਚੀਆਂ ਜਾਂਦੀਆਂ ਨੇ ਕਿ ਭੀੜ ਐਡੀ ਵੱਡੀ ਲੱਗੇ ਕਿ ਉਹਨੂੰ ਜਿੰਨੀ ਮਰਜ਼ੀ ਕਹਿ ਦਿਓ, ਕਿਉਂਕਿ ਰੈਲੀਆਂ ਦੇ ਵਿੱਚ ਭੀੜ ਗਿਣੀ ਨਹੀਂ ਜਾਂਦੀ, ਉਹ ਤਸਵੀਰਾਂ ਹੀ ਬੋਲਦੀਆਂ ਨੇ। ਔਰ ਹੁਣ ਵਾਲੀਆਂ ਵੀ akali dal ਦੀਆਂ ਰੈਲੀਆਂ 'ਚ ਜਦੋਂ ਭੀੜ ਆਉਂਦੀ ਹੈ ਤੇ ਉਹਨਾਂ ਦੇ ਹੱਥ 'ਚ ਝੰਡੀਆਂ ਹੁੰਦੀਆਂ ਨੇ ਤੇ ਦੇਖਣ ਨੂੰ ਇਹ ਲੱਗਦਾ ਕਿ ਬਹੁਤ ਵੱਡੀ ਭੀੜ ਹੈ। ਪਰ ਮੈਂ ਇਹ ਵੀ ਕਹਿ ਦਾਂ ਕਿ ਚੰਗਾ ਪ੍ਰਬੰਧ ਹੈ ਸੁਖਬੀਰ ਸਿੰਘ ਬਾਦਲ ਦਾ, ਉਹਨਾਂ ਨੂੰ ਪਤਾ ਹੈ ਰੈਲੀਆਂ ਕਿਵੇਂ ਕਰਨੀਆਂ ਨੇ। ਸੋ ਪੰਡਾਲ ਆਸੇ-ਪਾਸਿਆਂ ਤੋਂ ਬੰਦ ਕੀਤੇ ਜਾਂਦੇ ਨੇ, ਭਾਵੇਂ ਚਿੱਟੇ ਕੱਪੜੇ ਲਾਏ ਜਾਂਦੇ ਨੇ, ਕੁਰਸੀਆਂ ਰੱਖੀਆਂ ਜਾਂਦੀਆਂ ਨੇ ਔਰ ਝੰਡੀਆਂ ਦਿੱਤੀਆਂ ਜਾਂਦੀਆਂ ਨੇ ਵਰਕਰ ਵਲੰਟੀਅਰਸ ਨੂੰ, ਔਰ ਉਹਦੇ ਨਾਲ ਇੱਕ ਛੋਟੀ ਰੈਲੀ ਵੀ ਬਹੁਤ ਵੱਡੀ ਰੈਲੀ ਦਾ ਰੂਪ ਲੈ ਲੈਂਦੀ ਹੈ। ਇਹ ਬਹੁਤ ਹੀ ਜਿਹੜੀ ਹੈ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਲਗਭਗ ਇਸ ਤਰ੍ਹਾਂ ਕਰਦੀਆਂ ਨੇ। ਹਰ ਕਿਸੇ ਦੀ ਕੋਸ਼ਿਸ਼ ਹੁੰਦੀ ਹੈ ਕਿ ਭੀੜ ਭਾਵੇਂ ਘੱਟ ਹੋਵੇ ਉਹਨੂੰ ਵੱਧ ਦਿਖਾਇਆ ਜਾਵੇ। ਪਰ akali dal ਦੀਆਂ ਰੈਲੀਆਂ 'ਚ ਭੀੜ ਆ ਰਹੀ ਹੈ, ਆਪ ਦੀਆਂ ਰੈਲੀਆਂ 'ਚ ਵੀ ਭੀੜ ਆ ਰਹੀ ਹੈ। ਔਰ ਦੇਖੋ, ਪੁਨਰ ਸੁਰਜੀਤ akali dal ਵਾਲੇ ਜਦੋਂ ਮੀਟਿੰਗ ਕਰਦੇ ਨੇ, ਉਹਨਾਂ ਨੇ ਤਾਂ ਜਦੋਂ ਭਰਤੀਆਂ ਕੀਤੀਆਂ ਸੀ ਕਿੰਨੀ ਭੀੜ ਆਈ। ਵਾਰਿਸ ਪੰਜਾਬ ਦੀਆਂ ਰੈਲੀਆਂ ਦੇ ਵਿੱਚ ਵੀ ਭੀੜ ਆਉਂਦੀ ਹੈ। ਕਾਂਗਰਸ ਪਾਰਟੀ ਦੀਆਂ ਮਨਰੇਗਾ ਦੇ ਹੱਕ 'ਚ ਰੈਲੀਆਂ ਚੱਲ ਰਹੀਆਂ ਨੇ ਹਲਕਾ ਪੱਧਰ ਦੀਆਂ, ਉਹਨਾਂ ਦੇ ਵਿੱਚ ਵੀ ਭੀੜ ਆ ਰਹੀ ਹੈ। ਸੋ ਬੀਜੇਪੀ ਜਿਹੜੀ ਵੱਡੀ ਰੈਲੀ ਕਰਨ ਜਾ ਰਹੀ ਹੈ, ਤੁਸੀਂ ਵੇਖੋਗੇ ਅਮਿਤ ਸ਼ਾਹ ਉਹਨਾਂ ਨੇ ਉੱਥੇ ਆਉਣਾ ਹੈ, ਇਹ ਵੀ ਰੈਲੀ ਭਾਰਤੀ ਜਨਤਾ ਪਾਰਟੀ ਦੀ ਅੱਜ ਤੱਕ ਸਭ ਤੋਂ ਵੱਡੀ ਰੈਲੀ ਬਣ ਜਾਣੀ ਹੈ। ਸੋ ਰੈਲੀਆਂ ਦੇ ਵਿੱਚ ਭੀੜ, ਸਾਰੀਆਂ ਰੈਲੀਆਂ ਦੇ ਵਿੱਚ ਭੀੜ ਆਉਂਦੀ ਹੈ ਅੱਜ ਕੱਲ੍ਹ। ਇਹ ਅੱਜ ਕੱਲ੍ਹ ਸਭ ਨੂੰ ਪਤਾ ਹੈ ਕਿ ਰੈਲੀਆਂ ਦੇ ਵਿੱਚ ਭੀੜ ਕਿਵੇਂ ਲੈ ਕੇ ਆਉਣੀ ਹੈ, ਕਿਵੇਂ ਮੈਨੇਜਮੈਂਟ ਕਰਨੀ ਹੈ, ਕਿਵੇਂ ਪ੍ਰਬੰਧ ਕਰਨਾ ਹੈ। ਬਲਕਿ ਇੱਥੋਂ ਤੱਕ ਕਿ ਜਿਵੇਂ ਫਿਲਮਾਂ ਦੀ ਸ਼ੂਟਿੰਗ ਦੇ ਦੌਰਾਨ ਅਗਰ ਕਿਸੇ ਨੇ ਫਿਲਮ 'ਚ ਸ਼ੂਟਿੰਗ ਰੱਖਣੀ ਹੁੰਦੀ ਹੈ ਜਾਂ ਫਿਲਮ 'ਚ ਕੋਈ ਰੈਲੀ ਦਿਖਾਉਣੀ ਹੁੰਦੀ ਹੈ, ਉੱਥੇ ਵੀ ਭੀੜ ਆ ਜਾਂਦੀ ਹੈ। ਸੋ ਜੇ ਫਿਲਮਾਂ ਦੇ ਗਾਣਿਆਂ 'ਚ, ਰੈਲੀਆਂ 'ਚ, ਪ੍ਰੋਗਰਾਮਾਂ 'ਚ ਭੀੜ ਆ ਜਾਂਦੀ ਹੈ ਤੇ ਅੱਜ ਕੱਲ੍ਹ ਸਭ ਨੂੰ ਪਤਾ ਹੈ ਵੀ ਭੀੜ ਕਿਵੇਂ ਲੈ ਕੇ ਆਉਣੀ ਹੈ, ਮੈਨੂੰ ਉਹਦੇ ਤੇ ਟਿੱਪਣੀ ਕਰਨ ਦੀ ਲੋੜ ਨਹੀਂ। ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਭੀੜ ਵੋਟਾਂ ਨਹੀਂ ਹੁੰਦੀ। ਸਭ ਤੋਂ ਵੱਡੀ ਜਿਹੜੀ ਚੁਣੌਤੀ ਹੈ ਉਹ ਹੈ ਕਿ ਵੋਟਾਂ ਮਿਲਦੀਆਂ ਨੇ ਕਿਸੇ ਪਾਰਟੀ ਨੂੰ, ਸੋ ਜੇ ਅਸੀਂ ਕਿਸੇ ਵੀ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਪਾਰਟੀ ਨੇ ਕਿੱਡੀਆਂ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਸੀ ਬਾਈ ਤੋਂ ਪਹਿਲਾਂ, ਸੀਟਾਂ ਕਿੰਨੀਆਂ ਜਿੱਤੀਆਂ? ਅਠਾਰਾਂ। ਭਾਰਤੀ ਜਨਤਾ ਪਾਰਟੀ ਨੂੰ ਦੋ ਮਿਲੀਆਂ, shiromani akali dal ਨੂੰ ਤਿੰਨ ਮਿਲੀਆਂ, ਉਹਦੇ ਚੋਂ ਵੀ ਬਿਕਰਮ ਮਜੀਠੀਆ ਦੀ ਪਤਨੀ, ਮਨਪ੍ਰੀਤ ਸਿੰਘ ਇਆਲੀ, ਕਿਉਂਕਿ ਉਹ ਦੋਨੇ ਆਪਣੇ ਦਮ ਤੇ ਜਿੱਤਣ ਵਾਲੇ ਲੀਡਰ ਦੇਖੇ ਜਾਂਦੇ ਨੇ, ਔਰ ਇੱਕ ਡਾਕਟਰ ਸੁਖਵਿੰਦਰ ਸੁੱਖੀ, ਕਹਿੰਦੇ ਉਹ ਵੀ ਆਪਣੇ ਕੱਦ ਤੇ ਜਿੱਤੇ ਨੇ। ਫਿਰ ਰੈਲੀਆਂ ਦੀ ਭੀੜ ਨੇ ਕੀ ਦਿੱਤਾ? ਕਾਂਗਰਸ ਹੋਵੇ, akali dal ਹੋਵੇ, ਬਹੁਜਨ ਸਮਾਜ ਪਾਰਟੀ ਦੀਆਂ ਰੈਲੀਆਂ 'ਚ ਕਿੱਡੀ ਭੀੜ ਹੁੰਦੀ ਹੈ। ਲੇਕਿਨ ਉਹ ਠੀਕ ਹੈ ਕਿ ਉਹ ਬਹੁਤ ਜ਼ਿਆਦਾ ਵੋਟ ਸ਼ੇਅਰ ਨਹੀਂ ਹਾਸਲ ਕਰ ਪਾ ਰਹੇ ਅੱਜ ਕੱਲ੍ਹ, ਲੇਕਿਨ ਉਹਨਾਂ ਦੀਆਂ ਰੈਲੀਆਂ 'ਚ ਵੀ ਬਹੁਤ ਭੀੜ ਹੁੰਦੀ ਹੈ। ਸੋ ਇਸ ਕਰਕੇ ਅੱਜ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੈ ਪੋਲੀਟੀਕਲ ਪਾਰਟੀਆਂ ਦੇ ਲਈ, ਉਹ ਇਹ ਹੈ ਕਿ ਕੀ ਵੋਟਰ ਤੁਹਾਡੀ ਰੈਲੀ 'ਚ ਆ ਰਹੇ ਨੇ? ਸੋ ਵੋਟਰਾਂ ਦਾ ਆਉਣਾ ਮਹੱਤਵਪੂਰਨ ਹੈ। ਰੈਲੀਆਂ ਦੇ ਵਿੱਚ ਲੋਕ ਆ ਜਾਂਦੇ ਨੇ, ਅੱਜ ਦੀ ਵਿਵਸਥਾ ਇਸ ਤਰ੍ਹਾਂ ਦੀ ਬਣੀ ਹੈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਭਗਵੰਤ ਮਾਨ ਦੀ, ਦੇਖੋ ਭਗਵੰਤ ਮਾਨ ਤੇਈ ਫਰਵਰੀ ਨੂੰ ਉਹਨਾਂ ਨੇ ਮੰਤਰੀ ਮੰਡਲ ਦੀ ਬੈਠਕ ਬੁਲਾਈ ਹੈ। ਭਗਵੰਤ ਮਾਨ ਸਰਕਾਰ ਦਾ ਵੀਹ ਸੌ ਛੱਬੀ ਸਤਾਈ ਲਈ ਆਖਰੀ ਬਜਟ ਸੈਸ਼ਨ ਹੈ ਔਰ ਮਾਰਚ ਦੇ ਪਹਿਲੇ ਹਫਤੇ ਦੇ ਅੰਤ ਦੇ ਵਿੱਚ ਇਹ ਬਜਟ ਸੈਸ਼ਨ ਰੱਖਿਆ ਜਾ ਸਕਦਾ ਹੈ। ਔਰ ਜਿਹੜੀ ਮੰਤਰੀ ਮੰਡਲੀ ਮੰਡਲ ਦੀ ਬੈਠਕ ਹੈ, ਉਹ ਬੜੀ ਅਹਿਮ ਹੋਣ ਜਾ ਰਹੀ ਹੈ, ਕਿਉਂਕਿ ਇਸ ਬਜਟ ਸੈਸ਼ਨ ਦੇ ਵਿੱਚ ਕਿਹੜੇ-ਕਿਹੜੇ ਖਾਸ ਫੈਸਲੇ ਕਰਨੇ ਨੇ, ਕਿਹੜੀਆਂ-ਕਿਹੜੀਆਂ ਤਜਵੀਜ਼ਾਂ ਰੱਖੀਆਂ ਜਾਣੀਆਂ, ਉਹਨਾਂ ਨੂੰ ਮਨਜ਼ੂਰੀ ਸਹਿਮਤੀ ਮਿਲ ਸਕਦੀ ਹੈ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ। ਔਰ ਹਰ ਕਿਸੇ ਦੀ ਨਜ਼ਰ ਇਸ ਗੱਲ ਤੇ ਹੈ ਕਿ ਭਗਵੰਤ ਮਾਨ ਆਪਣਾ ਉਹ ਮਾਸਟਰ ਸਟ੍ਰੋਕ ਖੇਡੇਗਾ ਜਿਹਦਾ ਹਰ ਕਿਸੇ ਨੂੰ ਇੰਤਜ਼ਾਰ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਇਸ ਬਜਟ ਸੈਸ਼ਨ ਦੇ ਵਿੱਚ ਇਹ ਐਲਾਨ ਕਰ ਦੇਣਗੇ ਕਿ ਅਸੀਂ ਅਪ੍ਰੈਲ ਤੋਂ ਔਰਤਾਂ ਦੇ ਖਾਤੇ 'ਚ ਹਜ਼ਾਰ ਰੁਪਈਏ ਜਾਂ ਗਿਆਰਾਂ ਸੌ ਰੁਪਏ ਪਾਵਾਂਗੇ? ਉਮੀਦ ਇਹ ਹੈ ਕਿ ਇਹਦੀ ਤਿਆਰੀ ਚੱਲ ਰਹੀ ਹੈ। ਭਗਵੰਤ ਮਾਨ ਲਗਾਤਾਰ ਨਿਗਰਾਨੀ ਰੱਖ ਰਹੇ ਨੇ ਇਸ ਪੂਰੀ ਯੋਜਨਾ ਤੇ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਭਗਵੰਤ ਮਾਨ, ਇਹਨਾਂ ਨੇ ਪੈਸੇ ਦਾ ਇੰਤਜ਼ਾਮ ਸਰਕਾਰੀ ਪੱਧਰ ਤੇ ਕਰ ਲਿਆ। ਸੋ ਆਮ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਦੇ ਖਾਤਿਆਂ ਦੇ ਵਿੱਚ ਅਗਰ ਹਜ਼ਾਰ ਜਾਂ ਗਿਆਰਾਂ ਸੌ ਰੁਪਏ ਪਾਉਣੇ, ਤੇ ਮੰਨਿਆ ਜਾ ਰਿਹਾ ਹੈ ਕਿ ਦਸ ਹਜ਼ਾਰ ਕਰੋੜ ਤੋਂ ਬਾਰਾਂ ਤੇਰਾਂ ਹਜ਼ਾਰ ਕਰੋੜ ਪ੍ਰਤੀ ਸਾਲ ਲੋੜ ਹੈ। ਔਰ ਮੌਜੂਦਾ ਸਰਕਾਰ ਜਿਸ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਵਿੱਤੀ ਪ੍ਰਬੰਧ ਕਰਦੀ ਹੈ, ਕਰਦੀ ਆ ਰਹੀ ਹੈ, ਭਾਵੇਂ ਕਰਜ਼ੇ ਦੀ ਲਿਮਟ ਘਟਾਈ ਹੈ ਕੇਂਦਰ ਨੇ ਪਿਛਲੇ ਸਮਿਆਂ 'ਚ, ਲੇਕਿਨ ਫਿਰ ਵੀ ਇਸ ਸਰਕਾਰ ਨੇ ਕਿਤੇ ਨਾ ਕਿਤੇ ਵਿੱਤੀ ਪ੍ਰਬੰਧ ਕੀਤਾ ਹੈ ਜਦੋਂ ਅਸੀਂ ਤਕਨੀਕੀ ਤੌਰ ਤੇ ਦੇਖਦੇ ਹਾਂ। ਸੋ ਮੁਫਤ ਬਿਜਲੀ ਉਸੇ ਤਰ੍ਹਾਂ ਜਾਰੀ ਹੈ ਔਰ ਮੁਫਤ ਦਸ ਲੱਖ ਤੱਕ ਦੀ ਜਿਹੜੀ ਇੰਸ਼ੋਰੈਂਸ ਹੈ ਉਹ ਵੀ ਸ਼ੁਰੂ ਹੋ ਗਈ ਹੈ। ਜਿਨ੍ਹਾਂ ਦੇ ਕਾਰਡ ਬਣ ਰਹੇ ਨੇ ਉਹ ਸਹੂਲਤ ਲੈ ਰਹੇ ਨੇ ਔਰ ਇਹ ਗੱਲ ਸਾਫ਼ ਹੋ ਗਈ ਕਿ ਸਾਰਿਆਂ ਨੂੰ ਦਸ ਲੱਖ ਰੁਪਏ ਮਿਲਣਾ, ਕੋਈ ਇਹਦੇ 'ਚ ਘਬਰਾਉਣ ਵਾਲੀ ਗੱਲ ਨਹੀਂ। ਹਰ ਵਿਅਕਤੀ ਦਸ ਲੱਖ ਤੱਕ ਦਾ ਇਲਾਜ ਕਰਾ ਸਕਦਾ ਹੈ, ਇਹ ਸਪਸ਼ਟ ਹੋ ਗਿਆ, ਕਿਉਂਕਿ ਸਰਕਾਰ ਨੇ ਜਿਹੜੀ ਸਰਕਾਰੀ ਇੰਸ਼ੋਰੈਂਸ ਕੰਪਨੀ ਹੈ ਭਾਰਤ ਦੀ, ਯੂਨਾਈਟਿਡ ਇੰਡੀਆ ਇੰਸ਼ੋਰੈਂਸ, ਮੇਰੀ ਜਾਣਕਾਰੀ ਮੁਤਾਬਕ ਉਹਨਾਂ ਨੂੰ ਵੀ ਪੈਸੇ ਦੇ ਦਿੱਤੇ ਨੇ। ਸੋ ਇਸ ਕਰਕੇ ਇਸ ਬਜਟ ਦੇ ਵਿੱਚ ਕੋਈ ਨਵਾਂ ਟੈਕਸ ਨਹੀਂ, ਬਲਕਿ ਸਹੂਲਤਾਂ ਹੀ ਦਿੱਤੀਆਂ ਜਾਣੀਆਂ ਨੇ। ਔਰ ਕੋਈ ਵੱਡੀ ਗੱਲ ਨਹੀਂ ਕਿ ਜਿਹੜਾ ਹਰ ਸਾਲ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਦੋ ਸੌ ਰੁਪਏ ਦਾ ਟੈਕਸ ਮਨਪ੍ਰੀਤ ਸਿੰਘ badal ਨੇ ਲਾਇਆ ਸੀ, ਇਹ ਵੀ ਹੋ ਸਕਦਾ ਹੈ ਕਿ ਮੌਜੂਦਾ punjab ਸਰਕਾਰ ਉਸ ਟੈਕਸ ਨੂੰ ਵੀ ਹਟਾ ਦੇ। ਦੋ ਸੌ ਰੁਪਏ ਪ੍ਰਤੀ ਵਿਅਕਤੀ ਜਿਹੜਾ ਆਮਦਨ ਦੇ ਉੱਤੇ punjab ਸਰਕਾਰ ਨੇ ਟੈਕਸ ਲਾਇਆ ਸੀ, ਉਹ ਵੀ ਹਟ ਸਕਦਾ ਹੈ। ਸੋ ਇਹ ਬਹੁਤ ਮਹੱਤਵਪੂਰਨ ਬਜਟ ਸੈਸ਼ਨ ਹੋਣ ਵਾਲਾ ਹੈ bhagwant mann ਦੀ ਸਰਕਾਰ ਦਾ, ਕਿਉਂਕਿ ਇਸ ਬਜਟ ਸੈਸ਼ਨ ਦੇ ਵਿੱਚ ਦਿੱਤੇ ਗਏ ਬੈਨੀਫਿਟ, ਫਾਇਦੇ ਸਿੱਧੇ ਤੌਰ ਤੇ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਮਾਹੌਲ ਬਣਾਉਣ ਵਾਲੇ ਸਾਬਤ ਹੋ ਸਕਦੇ ਨੇ। ਸੋ ਬੜਾ ਦਿਲਚਸਪ ਰਹੇਗਾ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਕਿ ਮੰਤਰੀ ਮੰਡਲ ਦੀ ਬੈਠਕ 'ਚ ਕਿਹੜੇ ਫੈਸਲੇ ਹੁੰਦੇ ਨੇ ਔਰ ਬਜਟ ਸੈਸ਼ਨ 'ਚ ਕਿਹੜੇ ਫੈਸਲੇ ਹੁੰਦੇ ਨੇ।
ਡੱਲਾ ਜੀ, ਗੱਲ ਕਾਂਗਰਸ ਪਾਰਟੀ ਦੀ ਕਰੀਏ ਤਾਂ ਕਹਿੰਦੇ ਕਿ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਵੀ ਮੀਟਿੰਗ ਜੋ ਹੈ ਦਿੱਲੀ ਵਿੱਚ ਹੋਣ ਜਾ ਰਹੀ ਹੈ, ਉੱਥੇ ਇਕੱਠੇ ਹੋ ਸਕਦੇ ਨੇ ਅਤੇ ਖਾਸ ਤੌਰ ਤੇ ਰਾਹੁਲ ਗਾਂਧੀ ਦੇ ਨਾਲ ਇਹ ਮੀਟਿੰਗ ਹੋ ਸਕਦੀ ਹੈ। ਆਖਿਰ ਕਿਸ ਸੰਦਰਭ ਦੇ ਵਿੱਚ ਇਹ ਮੀਟਿੰਗ ਰਹਿ ਸਕਦੀ ਹੈ? ਚਰਚਾਵਾਂ ਇਹ ਵੀ ਨੇ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਉਹ ਵੀ ਇਸ ਮੀਟਿੰਗ ਲਈ ਜਾ ਸਕਦੇ ਨੇ, ਇਸ ਮੀਟਿੰਗ ਦਾ ਹਿੱਸਾ ਬਣ ਸਕਦੇ ਨੇ। ਸੋ ਜ਼ਰੂਰ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੀ ਜਿਹੜੀ ਮੀਟਿੰਗ ਹੋਣੀ ਹੈ, ਰਾਹੁਲ ਗਾਂਧੀ ਨਾਲ ਮੀਟਿੰਗ ਹੋਣੀ ਹੈ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸੋਲਾਂ ਤਰੀਕ ਨੂੰ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਭੁਪੇਸ਼ ਬਘੇਲ ਨੇ, ਰਾਜਾ ਵੜਿੰਗ ਨੇ ਮੀਟਿੰਗ ਸੱਦੀ ਸੀ। ਇਹਦੇ ਵਿੱਚ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੀ, ਹੋਰ ਬਹੁਤ ਸਾਰੇ ਲੀਡਰ ਸਾਹਿਬਾਨ ਸੀ, ਐਮਐਲਏ ਸਿਟਿੰਗ ਔਰ ਪੁਰਾਣੇ ਜਾਂ ਕੈਂਡੀਡੇਟ ਵੀਹ ਸੌ ਬਾਈ ਦੇ। ਔਰ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਆਪਣੇ ਘਰ ਲੰਚ ਰੱਖਿਆ ਸੀ ਕਾਂਗਰਸ ਦੇ ਇਹਨਾਂ ਲੀਡਰਾਂ ਦਾ, ਔਰ ਉਸ ਵੇਲੇ ਚਰਨਜੀਤ ਸਿੰਘ ਚੰਨੀ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਨਾਰਾਜ਼ ਦਿਖੇ ਕਿ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਔਰ ਉਹਨਾਂ ਨੇ ਇਹ ਗੱਲ ਕਹੀ ਵੀ ਕਿ ਅਗਰ ਮੇਰੇ ਤੋਂ ਇੰਨੀ ਜ਼ਿਆਦਾ ਨਾਰਾਜ਼ਗੀ ਹੈ ਤੇ ਫਿਰ ਮੈਂ ਘਰ ਬੈਠ ਜਾਂਦਾ। ਇਹ ਮੀਡੀਆ ਦੇ ਹਵਾਲੇ 'ਚ ਖਬਰਾਂ ਆਈਆਂ। ਹਾਲਾਂਕਿ ਫਿਰ ਇਹ ਗੱਲ ਤੁਰੀ ਕਿ ਨਹੀਂ, ਭੁਪੇਸ਼ ਗੇਲ ਨੇ ਭੁਪੇਸ਼ ਬਘੇਲ ਨੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਹਾ ਕਿ ਨਹੀਂ, ਤੁਹਾਡੇ ਤੋਂ ਕੋਈ ਨਾਰਾਜ਼ ਨਹੀਂ ਹੈ। ਸੋ ਕੁੱਲ ਮਿਲਾ ਕੇ ਰੋਟੀ ਪਾਣੀ ਸਭ ਠੀਕ ਹੋ ਗਿਆ, ਲੇਕਿਨ ਕਾਂਗਰਸ 'ਚ ਹਜੇ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਨਾਰਾਜ਼ਗੀ ਲੀਡਰਾਂ ਦੇ ਵਿੱਚ ਆਪਸੀ ਹੈ। ਔਰ ਉਸੇ ਦਿਨ ਹੀ ਜਿਹੜੀ ਦਿਨੇ ਮੀਟਿੰਗ ਹੋਈ ਸੀ, ਇਹ ਫੈਸਲਾ ਹੋਇਆ ਸੀ ਕਿ ਰਾਹੁਲ ਗਾਂਧੀ ਅਠਾਈ ਤਰੀਕ ਨੂੰ ਜਾਂ ਇੱਕ ਮਾਰਚ ਨੂੰ ਰੈਲੀ punjab 'ਚ ਕਰ ਸਕਦੇ ਨੇ। ਹੁਣ ਜਿਹੜੇ ਅੱਜ ਮੈਂਬਰ ਪਾਰਲੀਮੈਂਟਾਂ ਦੇ ਦਿੱਲੀ ਜਾਣ ਦੀ ਚਰਚਾ ਹੈ, ਸੰਭਾਵਨਾ ਹੈ ਕਿ ਅੱਜ ਦਿੱਲੀ 'ਚ ਮੀਟਿੰਗ ਹੋਏਗੀ ਰਾਹੁਲ ਗਾਂਧੀ ਦੇ ਨਾਲ। ਇਹ ਫੈਸਲਾ ਕੀਤਾ ਜਾਏਗਾ ਕਿ punjab 'ਚ ਕਿਵੇਂ ਮੋਗਾ, ਬਰਨਾਲਾ ਜਾਂ ਬਠਿੰਡੇ ਕਿੱਥੇ ਰੈਲੀ ਕਰਨੀ ਹੈ, ਕਿੱਥੇ ਕੋਈ ਮਾਰਚ ਕੱਢਿਆ ਜਾਣਾ punjab ਸਰਕਾਰ ਦੇ ਖਿਲਾਫ, ਇਹ ਉਹਦੇ 'ਚ ਫੈਸਲਾ ਕਰ ਸਕਦੇ ਨੇ, ਚਰਚਾ ਕਰ ਸਕਦੇ ਨੇ। ਔਰ punjab ਸਰਕਾਰ ਦੇ ਖਿਲਾਫ ਵੀ ਨੀਤੀਗਤ ਵਿਰੋਧ ਕਾਂਗਰਸ ਕਰਨਾ ਚਾਹੁੰਦੀ ਹੈ ਔਰ ਰਾਹੁਲ ਗਾਂਧੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਮਨਰੇਗਾ ਦੇ ਹੱਕ 'ਚ ਰੈਲੀ ਕਰਨਾ ਚਾਹੁੰਦੇ ਨੇ। ਔਰ ਭਾਰਤ ਔਰ ਅਮਰੀਕਾ ਦੇ ਵਿੱਚ ਜਿਹੜੀ ਵਪਾਰਕ ਡੀਲ ਹੈ, ਜਿਹਦੇ ਵਿੱਚ ਖੇਤੀਬਾੜੀ ਵੀ ਇੱਕ ਅਹਿਮ ਸੈਗਮੈਂਟ ਹੈ, ਉਹਦੇ ਵਿਰੋਧ ਦੇ ਵਿੱਚ ਵੀ, ਨੀਤੀਗਤ ਵਿਰੋਧ ਦੇ ਵਿੱਚ ਵੀ ਰਾਹੁਲ ਗਾਂਧੀ punjab 'ਚ ਰੈਲੀਆਂ ਕਰਨਾ ਚਾਹੁੰਦੇ ਨੇ। ਹੁਣ ਉਹ ਇੱਕ ਰੈਲੀ ਕਰਦੇ ਨੇ ਤੇ ਮਾਰਚ ਕਰਦੇ ਨੇ, ਇਹ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਵਿੱਚ ਸਥਿਤੀ ਸਾਫ਼ ਹੋਏਗੀ। ਪਰ punjab 'ਚ ਸਤਾਈ ਤੋਂ ਪਹਿਲਾਂ ਰੈਲੀਆਂ ਦਾ ਦੌਰ ਬੜਾ ਤੇਜ਼ ਹੋ ਗਿਆ।
bhagwant mann ਦੀ ਸਰਕਾਰ ਵੀ ਵੱਡੀਆਂ ਰੈਲੀਆਂ ਕਰ ਰਹੀ ਹੈ, ਬੀਜੇਪੀ ਵੱਡੀਆਂ ਰੈਲੀਆਂ ਕਰਨ ਜਾ ਰਹੀ ਹੈ। ਅਮਿਤ ਸ਼ਾਹ ਦੀ ਰੈਲੀ ਹੋਣ ਵਾਲੀ ਹੈ ਮੋਗੇ ਦੇ ਵਿੱਚ ਔਰ ਚੰਡੀਗੜ੍ਹ 'ਚ, ਉਹਦੇ ਸਬੰਧ ਦੇ ਵਿੱਚ ਵੀ ਮੀਟਿੰਗਾਂ ਹੋਈਆਂ ਨੇ। ਔਰ ਜਿਹੜੇ ਜਨਰਲ ਸਕੱਤਰ ਨੇ ਭਾਰਤੀ ਜਨਤਾ ਪਾਰਟੀ ਦੇ ਤਰੁਣ ਚੁੱਘ, ਉਹ ਵੀ ਲਗਾਤਾਰ ਜਿਹੜੀ ਵੱਡੀ ਰੈਲੀ ਮੋਗੇ ਦੇ ਵਿੱਚ ਹੋਣੀ ਹੈ ਉਹਦੇ ਪ੍ਰਬੰਧਾਂ ਦੇ ਸਬੰਧ ਦੇ ਵਿੱਚ ਜਾਣਕਾਰੀ ਹਾਸਲ ਕਰ ਰਹੇ ਨੇ। ਸੋ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇੰਚਾਰਜ ਰੈਲੀ ਦੇ ਵਿੱਚ ਭੀੜ ਇਕੱਠੀ ਕਰਨ ਦੇ ਲਈ ਬਣਾਏ ਗਏ ਨੇ ਤਾਂ ਕਿ ਰੈਲੀ ਕਾਮਯਾਬ ਰਹੇ। ਔਰ ਅਮਿਤ ਸ਼ਾਹ ਦੀ ਰੈਲੀ ਅਗਰ ਬਹੁਤ ਵੱਡੀ ਬਣਦੀ ਹੈ ਤੇ ਫਿਰ ਰਾਹੁਲ ਗਾਂਧੀ ਦੀ ਜਿਹੜੀ ਰੈਲੀ ਹੈ ਉਹ ਕਿੱਦਾਂ ਦੀ ਰਹਿੰਦੀ ਹੈ, ਇਹ ਸਾਰਾ ਕੁਝ ਬਹੁਤ ਮਹੱਤਵਪੂਰਨ ਹੋਏਗਾ punjab ਦੇ ਆਉਂਦੇ ਦਿਨਾਂ ਦੀ ਰਾਜਨੀਤੀ ਦੇ ਵਿੱਚ। ਸੋ ਬੜੀ ਦਿਲਚਸਪ politics punjab ਚ ਆਉਂਦੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ। ਸੋ ਚਰਨਜੀਤ ਸਿੰਘ ਚੰਨੀ ਵੀ ਅਗਰ ਮੀਟਿੰਗ 'ਚ ਨੇ ਤੇ ਕੀ ਰਾਹੁਲ ਗਾਂਧੀ ਦੀ ਰੈਲੀ 'ਚ ਚਰਨਜੀਤ ਸਿੰਘ ਚੰਨੀ ਨੂੰ ਵੀ ਕੋਈ ਵੱਡੀ ਭੂਮਿਕਾ ਦਿੱਤੀ ਜਾਂਦੀ ਹੈ? ਇਹ ਸਾਰੇ ਜਿਹੜੇ ਸਵਾਲ ਨੇ ਇਹਨਾਂ ਦਾ ਉੱਤਰ ਅਗਰ ਅੱਜ ਮੀਟਿੰਗ ਹੁੰਦੀ ਹੈ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਦੀਆਂ ਮੀਟਿੰਗਾਂ ਅਚਾਨਕ ਹੀ ਪੋਸਟਪੋਨ ਕਰ ਦਿੱਤੀਆਂ ਜਾਂਦੀਆਂ ਨੇ ਜਾਂ ਇਹ ਅਨਅਫੀਸ਼ੀਅਲੀ ਵੀ ਕਈ ਵਾਰੀ ਮੀਟਿੰਗਾਂ ਹੁੰਦੀਆਂ ਕਿ ਵੀਹ ਨੂੰ ਇਕੱਠੇ ਹੋਣਾ। ਸੋ ਅੱਜ ਸ਼ਾਮ ਤੱਕ ਪੂਰੀ ਕਲੈਰਿਟੀ ਇਹਦੇ ਤੇ ਆਏਗੀ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, punjab ਦੀ ਮੌਜੂਦਾ ਸਿਆਸਤ ਦੇ ਉੱਪਰ ਕਈ ਅਹਿਮ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਤੁਸੀਂ ਵੀਡੀਓ ਬਣਾ ਕੇ ਵੀ ਸਾਨੂੰ ਭੇਜ ਸਕਦੇ ਹੋ ਔਰ ਤੁਸੀਂ ਪ੍ਰੈਸ ਨੋਟ ਦੇ ਜ਼ਰੀਏ ਵੀ ਆਪਣੀ ਗੱਲ ਸਾਡੇ ਤੱਕ ਰੱਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।